ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਾਜਮ ਸੀ ਹੈ ਜੀ।
ਬਾਜੀ, ਕਿੰਨੇ ਬੱਚੇ, ਪਰਿਵਾਰ ਚ ਕੌਣ ਕੌਣ?
ਮੇਰੇ ਕਾਕੇ ਦੋ ਜੀ।
ਕੀ ਕੀ ਨਾਮ ਹੈ?
ਇੱਕ ਨਾ ਸੁਨੀਲ, ਇੱਕ ਪਿਸਰਿਆ।
ਸੁਨੀਲ ਕੀ ਕਰਦਾ ਸੀ? ਕਿਉਂ ਇਹ ਗਲਤ ਰਾਵਾਂ ਤੇ ਚੱਲ ਪਿਆ?
ਭਾਈ, ਸਾਨੂੰ ਤਾਂ ਪਤਾ ਹੀ ਕੋਈ ਨਹੀਂ, ਇਹਦੀ ਜਾਣਕਾਰੀ ਨਹੀਂ ਹੈਗੀ ਗੱਲ ਬਾਰੇ।
ਪਰ ਉਹਨੇ 13 ਤਰੀਕ ਨੂੰ ਇੱਕ ਡੇਰਾ ਬਾਬਾ ਨਾਨਕ ਦੇ ਬੰਦੇ ਕੋਲ 10 ਲੱਖ ਰੁਪਈਆ ਮੰਗਿਆ, ਉੱਤੇ ਗੋਲੀ ਵੀ ਚਲਾਈ।
ਨਹੀਂ ਭਾਈ, ਸਾਨੂੰ ਪਤਾ।
ਅੱਜ ਪੁਲਿਸ ਦੇ ਨਾਲ ਉਹਦਾ ਮੁਕਾਬਲਾ ਹੋਇਆ ਹੈ। ਕਿੱਦਾਂ ਦਾ ਰਿਕਾਰਡ ਸੀ ਉਹਦਾ ਘਰ ਦੇ ਵਿੱਚ?
ਭਾਜੀ, ਰਿਕਾਰਡ ਬਿਲਕੁਲ ਠੀਕ ਠਾਕ ਹੈ, ਕੋਈ ਗੱਲਬਾਤ ਨਹੀਂ, ਸਾਨੂੰ ਪਤਾ ਹੀ ਕੋਈ ਨਹੀਂ ਇਹਦਾ ਜੀ।
ਕੀ ਕਰਦਾ ਕੀ ਸੀ ਇਹ?
ਸਲੂਨ ਦਾ ਕੰਮ ਕਰਦਾ ਜੀ।
ਤੇ ਇਹ ਫਿਰ ਇਸ ਕੰਮ 'ਚ ਕਿੱਦਾਂ ਪੈ ਗਿਆ?
ਪਤਾ ਨਹੀਂ, ਨਸ਼ਾ ਪੱਤਾ ਖਾਂਦਾ, ਸਾਨੂੰ ਪਤਾ ਨਹੀਂ, ਨਸ਼ਾ ਪੱਤਾ ਖਵਾ ਕੇ ਨਾਲ ਲੈ ਗਿਆ, ਸਾਨੂੰ ਤੇ ਗੱਲ ਦਾ ਪਤਾ ਹੀ ਨਹੀਂ।
ਕੌਣ ਲੈ ਗਿਆ ਸੀ?
ਇੱਥੇ ਫੋਕਲ ਪੁਆਇੰਟ ਤੋਂ ਮੁੰਡਾ ਸੱਬਾ ਸੱਬਾ ਵਾ ਕੋਈ, ਉਹ ਨਾਲ ਬਾਹ ਕੇ ਲੈ ਗਿਆ, ਸਾਨੂੰ ਪਤਾ ਕਿੱਥੇ ਖੜਿਆ ਵਾ, ਕੀ ਕੀਤਾ ਉਹਨੇ, ਕੀ ਕਰਦੇ ਨੇ।
ਪਹਿਲਾਂ ਵੀ ਇਹ ਇਕੱਠੇ ਆਉਂਦੇ ਜਾਂਦੇ ਸੀ ਘਰ ਬਾਹਰ ਤੁਹਾਡੇ?
ਨਹੀਂ, ਸਾਡੇ ਘਰ ਨਹੀਂ ਆਉਂਦਾ ਉਹ, ਬਾਹਰ ਬਾਹਰ ਯਾਰੀ ਦੋਸਤੀ ਰੱਖਦੇ।
ਜੀਵਨ ਫੌਜੀ ਜਿਹੜਾ ਵਿਦੇਸ਼ 'ਚ ਬੈਠਾ ਗੈਂਗਸਟਰ ਆ, ਉਹਦੇ ਲਈ ਇਹ ਕੰਮ ਕਰਦੇ ਸੀ?
ਸਾਨੂੰ ਨਹੀਂ ਪਤਾ ਭਾਜੀ, ਸਾਨੂੰ ਤਾਂ ਫੌਜੀ ਦਾ ਵੀ ਨਹੀਂ ਪਤਾ ਅਜੇ ਤੱਕ। ਨਹੀਂ।
ਤੁਸੀਂ ਕੀ ਕਰਦੇ ਹੋ?
ਮੈਂ ਦਿਹਾੜੀ ਲਾਉਣ ਗਿਆ, ਦਿਹਾੜੀ ਲਾਉਂਦਾ ਭੱਜਾਂ ਧਰਮਕੋਟੋਂ।
ਕੀ ਪਤਾ ਲੱਗਾ ਸੀ ਤੁਹਾਨੂੰ?
ਤੇ ਇਹਨਾਂ ਸੱਦਿਆ ਵਾ ਭਾਜੀ ਹੋਣਾ ਘਰ।
ਅੱਛਾ, ਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਤੁਹਾਡੇ ਮੁੰਡੇ ਨੇ ਪੁਲਿਸ ਤੇ ਗੋਲੀ ਚਲਾਈ ਤੇ ਪੁਲਿਸ ਨੇ ਵੀ ਉਹਨਾਂ ਤੇ ਚਲਾਈ?
ਨਹੀਂ ਸਾਨੂੰ ਪਤਾ ਲੱਗਾ ਜੀ।
ਕਿੰਨੇ ਚਿਰ ਤੋਂ ਸਲੂਨ ਦਾ ਕੰਮ ਕਰਦਾ ਸੀ?
ਉਹਨੂੰ ਹੋਏਗਾ ਨਹੀਂ 10-12 ਸਾਲ ਜੀ।
ਜਾਂਦਾ ਸੀ ਦੁਕਾਨ ਤੇ ਕਿ ਨਹੀਂ?
ਦੁਕਾਨ ਤੇ ਵੀ ਆਉਂਦਾ ਸੀ, ਦੁਕਾਨ ਖੋਲਦਾ ਵੀ ਆਉਂਦਾ, ਘਰ ਵੀ ਆਉਂਦਾ ਸੀ, ਫਤਿਹਗੜ੍ਹ ਵੀ ਦੁਕਾਨ ਤੇ ਆਉਂਦਾ ਸੀ।
ਪਰ ਇਹ ਫਿਰ ਇਹ ਕ੍ਰਿਮੀਨਲ ਕਿਸ ਤਰ੍ਹਾਂ ਬਣ, ਗੈਂਗਸਟਰ ਕਿੱਦਾਂ ਬਣ ਗਿਆ?
ਸਾਨੂੰ ਤਾਂ ਪਤਾ ਨਹੀਂ ਭਾਈ, ਕੋਈ ਸੋਰਸ ਬਾਦ ਨਹੀਂ ਨਾ ਪਤਾ ਹੀ ਹੈ।
ਚੱਲ ਕਰੋ ਭਾਈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਾਜਮ ਸੀ ਹੈ ਜੀ।
ਬਾਜੀ, ਕਿੰਨੇ ਬੱਚੇ, ਪਰਿਵਾਰ ਚ ਕੌਣ ਕੌਣ?
ਮੇਰੇ ਕਾਕੇ ਦੋ ਜੀ।
ਕੀ ਕੀ ਨਾਮ ਹੈ?
ਇੱਕ ਨਾ ਸੁਨੀਲ, ਇੱਕ ਪਿਸਰਿਆ।
ਸੁਨੀਲ ਕੀ ਕਰਦਾ ਸੀ? ਕਿਉਂ ਇਹ ਗਲਤ ਰਾਵਾਂ ਤੇ ਚੱਲ ਪਿਆ?
ਭਾਈ, ਸਾਨੂੰ ਤਾਂ ਪਤਾ ਹੀ ਕੋਈ ਨਹੀਂ, ਇਹਦੀ ਜਾਣਕਾਰੀ ਨਹੀਂ ਹੈਗੀ ਗੱਲ ਬਾਰੇ।
ਪਰ ਉਹਨੇ 13 ਤਰੀਕ ਨੂੰ ਇੱਕ ਡੇਰਾ ਬਾਬਾ ਨਾਨਕ ਦੇ ਬੰਦੇ ਕੋਲ 10 ਲੱਖ ਰੁਪਈਆ ਮੰਗਿਆ, ਉੱਤੇ ਗੋਲੀ ਵੀ ਚਲਾਈ।
ਨਹੀਂ ਭਾਈ, ਸਾਨੂੰ ਪਤਾ।
ਅੱਜ ਪੁਲਿਸ ਦੇ ਨਾਲ ਉਹਦਾ ਮੁਕਾਬਲਾ ਹੋਇਆ ਹੈ। ਕਿੱਦਾਂ ਦਾ ਰਿਕਾਰਡ ਸੀ ਉਹਦਾ ਘਰ ਦੇ ਵਿੱਚ?
ਭਾਜੀ, ਰਿਕਾਰਡ ਬਿਲਕੁਲ ਠੀਕ ਠਾਕ ਹੈ, ਕੋਈ ਗੱਲਬਾਤ ਨਹੀਂ, ਸਾਨੂੰ ਪਤਾ ਹੀ ਕੋਈ ਨਹੀਂ ਇਹਦਾ ਜੀ।
ਕੀ ਕਰਦਾ ਕੀ ਸੀ ਇਹ?
ਸਲੂਨ ਦਾ ਕੰਮ ਕਰਦਾ ਜੀ।
ਤੇ ਇਹ ਫਿਰ ਇਸ ਕੰਮ 'ਚ ਕਿੱਦਾਂ ਪੈ ਗਿਆ?
ਪਤਾ ਨਹੀਂ, ਨਸ਼ਾ ਪੱਤਾ ਖਾਂਦਾ, ਸਾਨੂੰ ਪਤਾ ਨਹੀਂ, ਨਸ਼ਾ ਪੱਤਾ ਖਵਾ ਕੇ ਨਾਲ ਲੈ ਗਿਆ, ਸਾਨੂੰ ਤੇ ਗੱਲ ਦਾ ਪਤਾ ਹੀ ਨਹੀਂ।
ਕੌਣ ਲੈ ਗਿਆ ਸੀ?
ਇੱਥੇ ਫੋਕਲ ਪੁਆਇੰਟ ਤੋਂ ਮੁੰਡਾ ਸੱਬਾ ਸੱਬਾ ਵਾ ਕੋਈ, ਉਹ ਨਾਲ ਬਾਹ ਕੇ ਲੈ ਗਿਆ, ਸਾਨੂੰ ਪਤਾ ਕਿੱਥੇ ਖੜਿਆ ਵਾ, ਕੀ ਕੀਤਾ ਉਹਨੇ, ਕੀ ਕਰਦੇ ਨੇ।
ਪਹਿਲਾਂ ਵੀ ਇਹ ਇਕੱਠੇ ਆਉਂਦੇ ਜਾਂਦੇ ਸੀ ਘਰ ਬਾਹਰ ਤੁਹਾਡੇ?
ਨਹੀਂ, ਸਾਡੇ ਘਰ ਨਹੀਂ ਆਉਂਦਾ ਉਹ, ਬਾਹਰ ਬਾਹਰ ਯਾਰੀ ਦੋਸਤੀ ਰੱਖਦੇ।
ਜੀਵਨ ਫੌਜੀ ਜਿਹੜਾ ਵਿਦੇਸ਼ 'ਚ ਬੈਠਾ ਗੈਂਗਸਟਰ ਆ, ਉਹਦੇ ਲਈ ਇਹ ਕੰਮ ਕਰਦੇ ਸੀ?
ਸਾਨੂੰ ਨਹੀਂ ਪਤਾ ਭਾਜੀ, ਸਾਨੂੰ ਤਾਂ ਫੌਜੀ ਦਾ ਵੀ ਨਹੀਂ ਪਤਾ ਅਜੇ ਤੱਕ। ਨਹੀਂ।
ਤੁਸੀਂ ਕੀ ਕਰਦੇ ਹੋ?
ਮੈਂ ਦਿਹਾੜੀ ਲਾਉਣ ਗਿਆ, ਦਿਹਾੜੀ ਲਾਉਂਦਾ ਭੱਜਾਂ ਧਰਮਕੋਟੋਂ।
ਕੀ ਪਤਾ ਲੱਗਾ ਸੀ ਤੁਹਾਨੂੰ?
ਤੇ ਇਹਨਾਂ ਸੱਦਿਆ ਵਾ ਭਾਜੀ ਹੋਣਾ ਘਰ।
ਅੱਛਾ, ਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਤੁਹਾਡੇ ਮੁੰਡੇ ਨੇ ਪੁਲਿਸ ਤੇ ਗੋਲੀ ਚਲਾਈ ਤੇ ਪੁਲਿਸ ਨੇ ਵੀ ਉਹਨਾਂ ਤੇ ਚਲਾਈ?
ਨਹੀਂ ਸਾਨੂੰ ਪਤਾ ਲੱਗਾ ਜੀ।
ਕਿੰਨੇ ਚਿਰ ਤੋਂ ਸਲੂਨ ਦਾ ਕੰਮ ਕਰਦਾ ਸੀ?
ਉਹਨੂੰ ਹੋਏਗਾ ਨਹੀਂ 10-12 ਸਾਲ ਜੀ।
ਜਾਂਦਾ ਸੀ ਦੁਕਾਨ ਤੇ ਕਿ ਨਹੀਂ?
ਦੁਕਾਨ ਤੇ ਵੀ ਆਉਂਦਾ ਸੀ, ਦੁਕਾਨ ਖੋਲਦਾ ਵੀ ਆਉਂਦਾ, ਘਰ ਵੀ ਆਉਂਦਾ ਸੀ, ਫਤਿਹਗੜ੍ਹ ਵੀ ਦੁਕਾਨ ਤੇ ਆਉਂਦਾ ਸੀ।
ਪਰ ਇਹ ਫਿਰ ਇਹ ਕ੍ਰਿਮੀਨਲ ਕਿਸ ਤਰ੍ਹਾਂ ਬਣ, ਗੈਂਗਸਟਰ ਕਿੱਦਾਂ ਬਣ ਗਿਆ?
ਸਾਨੂੰ ਤਾਂ ਪਤਾ ਨਹੀਂ ਭਾਈ, ਕੋਈ ਸੋਰਸ ਬਾਦ ਨਹੀਂ ਨਾ ਪਤਾ ਹੀ ਹੈ।